ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਅੱਜ ਦਾ ਤੇ ਅੱਜ ਗੱਲ ਕਰਨੀ ਹੈ ਕੈਨੇਡਾ ਦੇ ਲਈ ਜੇਕਰ ਤੁਸੀਂ ਫਾਈਲਿੰਗ ਕੀਤੀ ਹੈ, ਖਾਸ ਕਰਕੇ ਟੂਰਿਸਟ ਤੇ Visitor Visa, ਉਹ ਵੀ ਦਸੰਬਰ ਜਾਂ ਜਨਵਰੀ ਵਾਸਤੇ, ਯਾਨੀ ਕ੍ਰਿਸਮਸ ਵਾਸਤੇ ਜਾਂ ਨਿਊ ਈਅਰ ਵਾਸਤੇ ਤੁਸੀਂ ਫਾਈਲਿੰਗ ਕੀਤੀ ਹੈ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਡਿਸਕਸ਼ਨ ਕਰਨਾ ਹੈ ਕਿ ਤੁਹਾਨੂੰ ਹੁਣ ਕਰਨਾ ਕੀ ਚਾਹੀਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ, ਤੁਹਾਡਾ ਆਪਣਾ ਪਲੇਟਫਾਰਮ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਟਿਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਜੇਕਰ ਤੁਸੀਂ ਕੈਨੇਡਾ ਦਾ ਟੂਰਿਸਟ ਤੇ Visitor Visa ਲਗਾਇਆ ਹੈ, ਭਾਵੇਂ ਤੁਹਾਡੇ ਉੱਥੇ ਬੱਚੇ ਨੇ, ਤੁਹਾਡੇ ਮਾਪਿਓ ਉੱਥੇ ਨੇ, ਜਾਂ ਤੁਹਾਡਾ ਕੋਈ ਰਿਸ਼ਤੇਦਾਰ ਕੈਨੇਡਾ ਦੇ ਵਿੱਚ ਉਹਨੇ ਤੁਹਾਨੂੰ ਸਪਾਂਸਰ ਕੀਤਾ ਹੈ, ਜਾਂ ਤੁਸੀਂ ਹੋਟਲ ਬੁਕਿੰਗ ਤੇ ਫਾਈਲਿੰਗ ਕੀਤੀ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਜੇਕਰ ਤੁਸੀਂ ਆਪਣਾ ਟੂਰ ਪਲਾਨ ਕ੍ਰਿਸਮਸ ਜਾਂ ਨਿਊ ਈਅਰ ਨੂੰ ਰੱਖਿਆ ਸੀ, ਕਿਉਂਕਿ ਚੱਲ ਕੀ ਰਿਹਾ ਅੱਜ ਕੱਲ੍ਹ ਕਿ ਏਜੰਟ ਵੱਡੇ ਲੈਵਲ ਦੇ ਉੱਤੇ ਪ੍ਰਮੋਟ ਕਰਦੇ ਨੇ ਕਿ ਭਈ ਨਵਾਂ ਸਾਲ ਆਉਣ ਵਾਲਾ ਹੈ, ਤੁਸੀਂ ਫਾਈਲਿੰਗ ਕਰ ਲਓ, ਵੀਜ਼ੇ ਚਾਂਸਸ ਜ਼ਿਆਦਾ ਹੋ ਜਾਣਗੇ। ਕ੍ਰਿਸਮਸ ਆਉਣ ਵਾਲੀ ਹੈ, ਫਾਈਲਿੰਗ ਕਰ ਲਓ, Visa ਚਾਂਸਸ ਜ਼ਿਆਦਾ ਹੋ ਜਾਏਗਾ। ਕੈਨੇਡਾ ਡੇ ਆਉਣ ਵਾਲਾ ਹੈ, ਫਾਈਲਿੰਗ ਕਰ ਲਓ, Visa ਚਾਂਸਸ ਜ਼ਿਆਦਾ ਹੋਏਗਾ। ਹੁਣ ਜਦੋਂ ਤੁਸੀਂ ਕੈਨੇਡਾ ਦੇ ਲਈ ਜਾਂ ਕਿਸੇ ਵੀ ਕੰਟਰੀ ਦੇ ਲਈ ਫਾਈਲਿੰਗ ਕਰਦੇ ਹੋ ਤਾਂ ਮੈਟਰ ਕਰਦਾ ਹੈ ਤੁਹਾਡਾ ਇੰਟੈਂਸ਼ਨ ਕਿ ਤੁਸੀਂ ਉਸ ਕੰਟਰੀ ਦੇ ਵਿੱਚ ਆਖਿਰ ਕਿਉਂ ਚੱਲੇ ਹੋ, ਕਿਉਂ ਤੁਸੀਂ ਉਸ ਕੰਟਰੀ ਨੂੰ ਵਿਜ਼ਿਟ ਕਰਨਾ ਚਾਹੁੰਦੇ ਹੋ, ਜਾਂ ਓਕੇਸ਼ਨ ਕੀ ਹੈਗਾ ਹੈ, ਕੀ ਟਾਰਗੇਟ ਲੈ ਕੇ ਜਾ ਰਹੇ ਹੋ, ਜਾਂ ਫਿਰ ਤੁਹਾਡਾ ਜਾਣ ਦਾ ਪਰਪਸ ਕੀ ਹੈ, ਪਰਪਸ ਆਫ ਵਿਜ਼ਿਟ ਤੁਹਾਡੀ ਕੀ ਹੈਗੀ ਹੈ। ਹੁਣ ਜੇਕਰ ਤੁਸੀਂ ਨਿਊ ਈਅਰ ਜਾਂ ਕ੍ਰਿਸਮਸ ਪਲਾਨ ਕੀਤਾ ਹੈ ਤਾਂ ਉਹਦੇ ਵਿੱਚ, ਯਾਨੀ ਕ੍ਰਿਸਮਸ ਦੇ ਵਿੱਚ ਜੇਕਰ ਅੱਜ ਤੋਂ ਆਪਾਂ ਮੋਟਾ-ਮੋਟੀ ਦੇਖੀਏ ਤਾਂ ਅੱਜ 14 ਤਰੀਕ ਹੋ ਗਈ ਹੈ, ਤਕਰੀਬਨ 10-11 ਦਿਨ ਦਾ ਟਾਈਮ ਹੈ ਕ੍ਰਿਸਮਸ ਦੇ ਵਿੱਚ। ਨਿਊ ਈਅਰ ਦੀ ਗੱਲ ਕਰ ਲਈਏ ਤੇ 20 ਕੁ ਦਿਨ ਦਾ ਟਾਈਮ ਜਿਹੜਾ ਉਹ 20-25 ਦਿਨ ਦਾ ਟਾਈਮ ਜਿਹੜਾ ਉਹ ਰਹਿ ਗਿਆ ਨਿਊ ਈਅਰ ਨੂੰ ਲੈ ਕੇ। ਹੁਣ ਜੇਕਰ ਤੁਹਾਡਾ ਅੱਜ ਕੱਲ੍ਹ ਜਾਂ 2-4 ਦਿਨ ਚ Visa ਗ੍ਰਾਂਟ ਹੋ ਵੀ ਜਾਂਦਾ ਹੈ ਤਾਂ Passport ਆਉਂਦੇ ਆਉਂਦੇ ਤੁਹਾਡਾ ਕ੍ਰਿਸਮਸ ਵੀ ਲੰਘ ਜਾਣਾ ਹੈ, ਤੁਹਾਡਾ ਨਿਊ ਈਅਰ ਵੀ ਲੰਘ ਜਾਣਾ ਹੈ। ਸੋ ਜਦੋਂ Visa ਆਫੀਸਰ ਤੁਹਾਡੀ ਫਾਈਲ ਚੈੱਕ ਕਰੇਗਾ ਤੇ ਤੁਹਾਡੇ ਇੰਟੈਂਸ਼ਨ ਨੂੰ ਦੇਖੇਗਾ ਕਿ ਭਾਈ ਤੁਸੀਂ ਫਾਈਲ ਨਿਊ ਈਅਰ ਤੇ ਲਗਾਈ ਸੀ ਜਾਂ ਕ੍ਰਿਸਮਸ ਤੇ ਲਗਾਈ ਸੀ, ਤਾਂ ਇੱਕ ਗੱਲ ਦਾ ਜਿਹੜਾ ਉਹ ਰਮਜ ਹੋਵੇਗੀ ਕਿ ਭਾਈ ਇਸ ਓਕੇਸ਼ਨ ਤੇ ਇਹ ਬੰਦਾ ਪਹੁੰਚ ਆਖਿਰ ਕਿਵੇਂ ਸਕਦਾ ਹੈ, ਕਿਉਂਕਿ ਟਾਈਮ ਫਰੇਮ ਬਹੁਤ ਘੱਟ ਰਹਿ ਗਿਆ। ਸੋ ਉਸ ਕੰਡੀਸ਼ਨ ਦੇ ਵਿੱਚ ਤੁਹਾਡੇ ਇੰਟੈਂਸ਼ਨ ਨੂੰ ਧਿਆਨ ਵਿੱਚ ਰੱਖ ਕੇ Visa ਆਫੀਸਰ ਤੁਹਾਡੀ ਫਾਈਲ ਦੇ ਨੈਗੇਟਿਵ ਡਿਸੀਜਨ ਦੇ ਸਕਦਾ ਹੈ, ਨਹੀਂ ਤੁਹਾਡੀ ਫਾਈਲ ਰਿਫਿਊਜ਼ ਕਰ ਸਕਦਾ ਹੈ। ਵੈਸੇ ਹੀ ਰਿਫਿਊਜ਼ਲ ਰੇਟ ਬਹੁਤ ਜ਼ਿਆਦਾ ਹੈ ਇਸ ਟਾਈਮ ਤੇ ਜੇਕਰ ਤੁਹਾਡਾ ਟੂਰ ਪਲਾਨ ਜਾਂ ਕਹਿ ਸਕਦੇ ਹੋ ਜਿਹੜਾ ਇੰਟੈਂਸ਼ਨ ਹੈ ਖਾਸ ਕਰਕੇ ਜਨਵਰੀ 1 ਜਾਂ 2 ਦਾ, ਯਾਨੀ ਨਿਊ ਈਅਰ ਦਾ ਜਾਂ ਫਿਰ ਕ੍ਰਿਸਮਸ ਦਾ, ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਡਾ ਇੰਟੈਂਸ਼ਨ ਐਕਸਪਾਇਰ ਹੋ ਜਾਣ ਜਾਂ ਤੁਹਾਡਾ ਟੂਰ ਪਲਾਨ ਐਕਸਪਾਇਰ ਹੋ ਜਾਣ ਤੇ ਤੁਹਾਡਾ Visa ਜਿਹੜਾ ਉਹ ਰਿਜੈਕਟ ਹੋ ਸਕਦਾ ਹੈ। ਸੋ ਜਿਨ੍ਹਾਂ ਦੇ ਮਾਪੇ ਉੱਥੇ ਨੇ, ਬੱਚੇ ਉੱਥੇ ਨੇ ਜਾਂ ਕੋਈ ਵੀ ਰਿਲੇਟਿਵ ਉੱਥੇ ਹੈ, ਉਹ ਨਵਾਂ ਓਕੇਸ਼ਨ ਚੂਜ਼ ਕਰੋ। ਜਿਵੇਂ ਤੁਹਾਡਾ ਬਰਥਡੇ ਹੈ ਜਾਂ ਜਿਹਨੂੰ ਤੁਸੀਂ ਮਿਲਣ ਚੱਲੇ ਹੋ ਉਹਦਾ ਬਰਥਡੇ ਹੈ, ਜਾਂ ਫਿਰ ਉਹਨਾਂ ਦੀ ਕੋਈ ਮੈਰਿਜ ਐਨਵਰਸਰੀ ਹੈ, ਜਾਂ ਤੁਸੀਂ ਚੱਲੇ ਹੋ, ਤੁਹਾਡੀ ਮੈਰਿਜ ਐਨਵਰਸਰੀ, ਤੁਸੀਂ ਵਾਈਫ ਦੇ ਨਾਲ ਚੱਲੇ ਹੋ, ਜਾਂ ਫਿਰ ਕੋਈ ਵੀ ਇੱਦਾਂ ਦਾ ਓਕੇਸ਼ਨ ਜਿਹੜਾ ਆਉਣ ਵਾਲਾ ਹੈ। ਹੁਣ ਕਈ ਮੈਨੂੰ ਇਹ ਵੀ ਕਹਿੰਦੇ ਨੇ ਕਿ ਸਰ, ਬਰਥਡੇ ਜਿਹੜਾ ਜਿਹਦੇ ਕੋਲ ਅਸੀਂ ਚੱਲੇ ਆ, ਉਹਦਾ ਤਾਂ ਜੂਨ ਜੁਲਾਈ 'ਚ ਹੈ। ਯਾਰ, ਕੋਈ ਚੱਕਰ ਨਹੀਂ ਹੈਗਾ, ਤੁਸੀਂ ਜੂਨ ਜੁਲਾਈ ਵੀ ਆਪਣਾ ਇੰਟੈਂਸ਼ਨ ਬਣਾ ਸਕਦੇ ਹੋ। ਤੁਹਾਡਾ Visa ਭਾਵੇਂ ਜਨਵਰੀ 'ਚ ਆ ਜੇ, Visa ਭਾਵੇਂ ਤੁਹਾਡਾ ਦਸੰਬਰ 'ਚ ਹੀ ਆ ਜੇ, ਪਰ ਤੁਸੀਂ ਪਲਾਨ, ਕਿਉਂਕਿ ਤੁਹਾਡਾ ਮਲਟੀਪਲ ਐਂਟਰੀ Visa 10 ਸਾਲ ਦਾ Visa ਹੋਣਾ ਹੈ, ਭਾਵੇਂ ਸਿੰਗਲ ਐਂਟਰੀ Visa ਕਿਉਂ ਨਾ ਤੁਹਾਨੂੰ ਦਿੱਤਾ ਜਾਵੇ, ਕਿਉਂਕਿ ਹਾਲੇ ਤੱਕ ਕਲੀਅਰ ਤੇ ਹੈ ਨਹੀਂ ਕਿ ਸਿੰਗਲ ਐਂਟਰੀ ਦੇ ਰਹੇ ਆ, ਮਲਟੀਪਲ ਐਂਟਰੀ ਦੇ ਰਹੇ। ਜਿੰਨਾ ਚਿਰ ਤੱਕ ਇੱਕ ਅੱਧਾ Passport ਪ੍ਰਿੰਟ ਹੋ ਕੇ ਨਹੀਂ ਆਉਂਦਾ। ਮੇਰਾ ਇੱਕ Passport ਪ੍ਰਿੰਟ ਹੋਣ ਗਿਆ, ਜਦੋਂ ਆਊਗਾ ਨਾਲ ਹੀ ਮੈਂ ਤੁਹਾਨੂੰ ਦੱਸੂਗਾ ਕਿ ਮਲਟੀਪਲ ਐਂਟਰੀ ਮਿਲ ਰਹੀ ਹੈ, ਸਿੰਗਲ ਐਂਟਰੀ ਮਿਲ ਰਹੀ ਹੈ। ਹੁਣ ਤੁਹਾਡਾ ਓਕੇਸ਼ਨ ਨਵਾਂ ਜਿਹੜਾ ਹੈ, ਉਹ ਤੁਹਾਡੀ ਇੰਟੈਂਸ਼ਨ ਕਲੀਅਰ ਕਰੇਗਾ, ਉਹ ਤੁਹਾਡਾ ਐਕਟਿਵ ਪਲਾਨ ਹੋਏਗਾ। ਜਿਹੜਾ ਪਹਿਲਾਂ ਸੀਗਾ, ਉਹ ਤੁਹਾਡਾ ਪਲਾਨ ਐਕਸਪਾਇਰ ਹੋ ਗਿਆ। ਸੋ ਜਦੋਂ ਦਾ ਮਰਜ਼ੀ ਨਵਾਂ ਪਲਾਨ ਜਿਹੜਾ ਉਹ ਕਰ ਲਿਓ, ਪਰ ਆਪਣਾ ਪਲਾਨ ਅਪਡੇਟ ਕਰ ਲਿਓ। ਜੇ ਨਹੀਂ ਕਰਦੇ ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਡਾ Visa ਜਿਹੜਾ ਉਹ ਰਿਜੈਕਟ ਹੋ ਸਕਦਾ ਹੈ। ਹੁਣ ਜਦੋਂ ਤੁਸੀਂ ਨਵਾਂ ਪਲਾਨ ਲੈਣਾ ਹੈ ਤਾਂ ਉਸ ਕੰਡੀਸ਼ਨ ਦੇ ਵਿੱਚ ਜੇਕਰ ਤੇ ਤੁਹਾਡੇ ਕੋਲ ਸਪਾਂਸਰਸ਼ਿਪ ਹੈ ਤਾਂ ਤੁਸੀਂ ਨਵੀਂ ਸਪਾਂਸਰਸ਼ਿਪ ਮੰਗਾ ਲਓ ਤਾਂ ਜ਼ਿਆਦਾ ਬੈਸਟ ਆ। ਜੇ ਨਹੀਂ ਨਵੀਂ ਸਪਾਂਸਰਸ਼ਿਪ ਮੰਗਾਣੀ ਤਾਂ ਤੁਸੀਂ ਇੱਕ ਲੈਟਰ ਲਿਖੋ ਤੇ ਵੈਬ ਫਾਰਮ ਦੇ ਥਰੂ ਅਪਡੇਟ ਕਰ ਦਿਓ ਕਿ ਭਈ ਪਹਿਲਾਂ ਜਾਣ ਦਾ ਸਾਡਾ ਓਕੇਸ਼ਨ ਇਹ ਸੀਗਾ ਤੇ ਹੁਣ ਇਹ ਆ, XYZ, ਠੀਕ ਹੈ। ਜੇ ਤੁਹਾਡਾ ਹੋਟਲ ਹੈ ਤਾਂ ਆਪਣੀ ਹੋਟਲ ਬੁਕਿੰਗ ਸ਼ਿਫਟ ਕਰ ਲਓ, ਯਾਨੀ ਕਿ ਜਿਹੜੀ ਤੁਹਾਡੀ ਹੋਟਲ ਬੁਕਿੰਗਸ ਆ, ਉਹ ਹੋਟਲ ਬੁਕਿੰਗ ਕੈਂਸਲ ਕਰ ਲਓ, ਨਵੀਂ ਹੋਟਲ ਬੁਕਿੰਗ ਕਰ ਲਓ ਜਾਂ ਉਹਦੀ ਡੇਟ ਸ਼ਿਫਟ ਕਰ ਲਓ, ਕਿਉਂਕਿ ਜੇਕਰ ਤੁਹਾਡਾ ਹੋਟਲ ਨਹੀਂ ਉੱਥੇ ਐਕਟਿਵ ਹੈਗਾ। ਉਸ ਤੋਂ ਬਾਅਦ ਜਿਹੜੀ ਤੁਹਾਡੀ ਟਰੈਵਲ ਆਈਟਨਰੀ ਆ, ਉਹਨੂੰ ਵੀ ਰਿਵਾਈਜ਼ ਕਰ ਲਓ। ਜੇ ਸੇਮ ਟਰੈਵਲ ਆਈਟਨਰੀ ਰੱਖਣੀ ਆ ਤਾਂ ਹੋਟਲ ਜਿਹੜਾ ਵਾ ਉਹ ਜਿਹੜਾ ਪਹਿਲਾ ਹੋਟਲ ਸੀਗਾ, ਜੇ ਨਹੀਂ ਉਹ ਹੋਟਲ ਹੈਗਾ ਤਾਂ ਨਵਾਂ ਹੋਟਲ ਜਿਹੜਾ ਲੈਣਾ ਉਸ ਆਈਟਨਰੀ ਦੇ ਹਿਸਾਬ ਦੇ ਨਾਲ ਲਿਓ, ਤੇ ਜਿਹੜਾ ਨਵਾਂ ਹੋਟਲ ਹੋਏਗਾ ਉਹਦਾ ਕੰਪਲੀਟ ਐਡਰੈਸ ਤੇ ਡਿਟੇਲਸ ਜਿਹੜੀਆਂ ਨੇ, ਉਹ ਨਵਾਂ ਲੈਟਰ ਜਿਹੜਾ ਤੁਸੀਂ ਲਿਖ ਕੇ ਲਗਾ ਰਹੇ ਹੋ ਉਹਦੇ ਵਿੱਚ ਮੈਂਸ਼ਨ ਜ਼ਰੂਰ ਕਰ ਦਿਓ, ਜਿਹੜਾ ਅਪਡੇਟਡ ਪਲਾਨ ਐਮਬੈਸੀ ਨੂੰ ਤੁਸੀਂ ਸਮਝਾਉਣਾ ਹੈਗਾ। ਉਸ ਤੋਂ ਇਲਾਵਾ ਜਿਵੇਂ ਜਦੋਂ ਵੀ ਤੁਸੀਂ ਪਲਾਨ ਕਰਨਾ ਹੈ, ਜਿਸ ਤਰ੍ਹਾਂ ਨਿਊ ਈਅਰ ਤੇ ਕੀਤਾ ਸੀ ਜਾਂ ਇੱਧਰ ਕੀਤਾ ਸੀਗਾ ਕ੍ਰਿਸਮਸ ਤੇ, ਤਾਂ ਤੁਸੀਂ ਆਪਣਾ ਪਲਾਨ ਜੇਕਰ ਸ਼ਿਫਟ ਕਰਨਾ ਹੈ, ਟੂਰਿਜ਼ਮ ਪਰਪਸ ਤੋਂ ਹੈ, ਤਾਂ ਜ਼ਰੂਰੀ ਨਹੀਂ ਹੈਗਾ ਕਿ ਤੁਹਾਨੂੰ ਨਿਊ ਈਅਰ ਤੇ ਜਾਂ ਕ੍ਰਿਸਮਸ ਹੋਵੇ ਤਾਂ ਹੀ Visa ਮਿਲੇ। ਜੇ ਤੁਹਾਡੀ ਫਾਈਲ ਅੱਛੀ ਹੈ ਤਾਂ ਤੁਹਾਨੂੰ ਟੂਰਿਜ਼ਮ ਪਰਪਸ ਤੋਂ ਵੈਸੇ ਵੀ ਜਾਇਆ ਜਾ ਸਕਦਾ ਹੈ। ਸੋ ਤੁਸੀਂ ਮਾਰਚ ਦਾ ਪਲਾਨ ਲੈ ਲਓ, ਫੈਬ ਦਾ ਪਲਾਨ ਲੈ ਲਓ, ਜਾਂ ਫਿਰ ਤੁਸੀਂ ਮਈ ਜੂਨ ਦਾ ਪਲਾਨ ਲੈ ਲਓ, ਤੁਸੀਂ ਆਪਣੇ ਹਿਸਾਬ ਦੇ ਨਾਲ ਉਹ ਪਲਾਨ ਰੱਖਣਾ ਹੈਗਾ, ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਓਕੇਸ਼ਨ ਜਿਹੜਾ ਹੈ ਜਾਂ ਜਾਣ ਦਾ ਇੰਟੈਂਸ਼ਨ ਜਿਹੜਾ ਉਹ ਬਿਲਕੁਲ ਕਲੀਅਰ ਹੋ ਜਾਂਦਾ ਹੈ। ਜੇਕਰ ਤੁਸੀਂ ਸਪਾਂਸਰਸ਼ਿਪ ਤੇ ਜਾ ਰਹੇ ਹੋ, ਜਿਸ ਤਰ੍ਹਾਂ ਹੁਣ ਮੰਨ ਲਿਆ ਕਈਆਂ ਦੇ ਕਨਵੋਕੇਸ਼ਨ ਐਕਸਪਾਇਰ ਆਉਣ ਵਾਲੀ ਨਿਕਲ ਗਈ ਹੋਏਗੀ, ਸੋ ਉਹ ਜੇਕਰ ਟੂਰ ਪਲਾਨ ਆਪਦਾ ਸ਼ਿਫਟ ਕਰਨਗੇ, ਜਾਂ ਫਿਰ ਜਿਨ੍ਹਾਂ ਨੇ ਪਹਿਲਾਂ ਲਗਾਇਆ ਸੀ ਕਿ ਨਿਊ ਇਅਰ ਕ੍ਰਿਸਮਸ ਜਾ ਕੇ ਆਪਣੇ ਉੱਥੇ ਰਿਲੇਟਿਵਸ ਦੇ ਨਾਲ ਮਨਾਉਣਾ, ਉਹ ਜੇਕਰ ਪਲਾਨ ਸ਼ਿਫਟ ਕਰਨਗੇ ਤਾਂ ਉਹ ਆਪਣੀ ਉਹ ਉੱਧਰ ਹੋਮ ਸਿਕਨੈਸ ਜਾਂ ਕਾਫੀ ਦੇਰ ਬਾਅਦ ਮਿਲਣ ਨਾਲ ਫੈਮਿਲੀ ਰੀਯੂਨੀਫਿਕੇਸ਼ਨ ਦਾ ਜਿਹੜਾ ਵਾ ਉਹ ਵੀ ਬਹਾਨਾ ਜਾਂ ਕਹਿ ਸਕਦੇ ਕਿ ਉਹ ਵੀ ਇੱਕ ਐਕਸਕਿਊਜ਼ ਦੇ ਸਕਦੇ ਆ। ਪਰ ਜੇਕਰ ਤੁਸੀਂ ਹੋਟਲ ਬੁਕਿੰਗ ਤੇ ਲਗਾਈ ਹੈ, ਸਿਰਫ ਓਰੀਜਨਲ ਟੂਰਿਜ਼ਮ ਪਰਪਸ ਆ ਤੁਹਾਡਾ, ਤਾਂ ਉਸ ਕੰਡੀਸ਼ਨ ਦੇ ਵਿੱਚ ਤੁਸੀਂ ਆਪਣੇ ਹੋਟਲ ਸ਼ਿਫਟ ਕਰਨੇ ਆ ਤੇ ਕੋਈ ਵੀ ਡੇਟ ਰੱਖ ਸਕਦੇ ਹੋ, ਕੋਈ ਵੀ ਮਹੀਨਾ ਚੂਜ਼ ਕਰ ਸਕਦੇ ਹੋ। ਉਹਦੇ ਲਈ ਕੰਪਲਸਰੀ ਨਹੀਂ ਹੈਗਾ ਕਿ ਨਿਊ ਈਅਰ ਤੇ ਚੱਲੇ ਸੀਗੇ ਤੇ ਹੁਣ ਉਹ ਐਕਸਪਾਇਰ ਹੋ ਗਿਆ ਤੇ ਹੁਣ ਨਵਾਂ ਡੇਟ ਜਿਹੜੀ ਉਹ ਕਿਸ ਓਕੇਸ਼ਨ ਦੇ ਹਿਸਾਬ ਨਾਲ ਰੱਖਣੀ ਹੈ। ਉਹ ਤੁਸੀਂ ਕੋਈ ਵੀ ਕਹਿ ਸਕਦੇ ਆ ਕਿ ਡੇਟ ਸਿਲੈਕਟ ਕਰ ਸਕਦੇ ਹੋ ਜੇਕਰ ਤੁਹਾਡਾ ਟੂਰਿਜ਼ਮ ਪਰਪਸ ਹੈਗਾ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ। ਅਸੀਂ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।